ਕਿ ਚੰਡੀਗੜ੍ਹ ਤੋਂ ਚੰਡੀਗੜ੍ਹ ਦਾ ਇੱਕ ਪੁਰਾਣਾ ਬੈਠਾ ਹੋਇਆ ਰੋਬ ਦਿਮਾਗ 'ਚ ਮਤਲਬ ਆਪਣੀ ਜਿਹੜੇ ਪੰਜਾਬ ਦੇ ਡਰਾਈਵਰ ਨੇ ਉਹਨਾਂ ਦਾ ਇੱਥੇ ਜੀਰਕਪੁਰ ਆ ਕੇ ਇਧਰੋਂ ਮੋਹਾਲੀ ਵਾਲੇ ਮੋੜ 'ਤੇ ਆ ਕੇ ਖੜਲ ਕੋਲ ਆ ਉਹ ਹੱਥ ਕੰਬਣ ਲੱਗ ਜਾਂਦੇ ਵੀ ਕੋਈ ਨਾ ਕੋਈ ਉਹਨੂੰ ਕੱਟਿਆ ਜਾਊਗਾ ਚਲਾਨ ਚੰਡੀਗੜ੍ਹ 'ਚ ਜਾਣ ਲੱਗਿਆ ਫਿਰ ਤਾਂ ਕਹਿੰਦੀ ਸੀ ਭਾਈ ਇਹ ਸਬਾਡਰ ਤੇ ਲਾਹਿਆ ਮੰਗੇ ਅੰਦਰ ਨਹੀਂ ਜਾਂਦੇ ਅਸੀਂ ਨਾ ਪੁਰਾਣਾ ਉਹਨਾਂ ਦਾ ਚੰਡੀਗੜ੍ਹ ਪੁਲਿਸ ਦਾ ਬਣਿਆ ਹੋਇਆ ਸੀ ਪਰ ਅਸੀਂ ਕਹਾਂ ਠੀਕ ਹੈ ਇਹਨਾਂ ਦਾ ਤਾਂ ਠੀਕ ਹੈ ਉਸ ਤੋਂ ਬਾਅਦ ਕੀ ਹੁੰਦਾ ਹੈ ਹੈਰਾਨੀ ਜਨਕ ਤੱਥ ਇਹ ਪਤਾ ਲੱਗੇ ਕਿ ਸਭ ਤੋਂ ਵੱਧ ਟ੍ਰੈਫਿਕ ਵਾਇਲੇਸ਼ਨ ਚੰਡੀਗੜ੍ਹ ਚੋਂ ਨਿਕਲਣ ਸਾਰੀ ਮੁਹਾਲੀ ਚ ਕਰਦੇ ਕਿਉਂਕਿ ਜਦੋਂ ਇੱਧਰੋਂ ਆਏ ਨਾਲੀਆਂ ਦਾ ਬੈਕ ਲਾ ਲੈਣੀ ਉਹਨਾਂ ਨੂੰ ਮਤਲਬ ਇਹ ਵੀ ਕਿਸੇ ਹੋਰ ਗ੍ਰਹਿ ਤੇ ਆ ਗਏ ਹੁਣ ਸਾਡੇ ਸਾਡੇ ਨਹੀਂ ਵੱਸ ਸਕਦੇ ਨਾ ਜਾਂ ਹੁਣ ਐਕਸੀਡੈਂਟ ਨਹੀਂ ਹੁੰਦਾ ਤੇ ਨਾਲ ਦੀ ਨਾਲ ਉਹਨਾਂ ਨੇ ਜਿਹੜਾ ਸਮਾਨ ਸਮੂਰ ਲੈ ਕੇ ਆਇਆ ਚੰਡੀਗੜ੍ਹੋਂ ਉਹਦਾ ਸੇਵਨ ਵੀ ਕਰਨਾ ਪਿਆਣਾ ਬਹੁਤਾਂ ਬੇਰੀਏ ਚ ਆ ਗਏ ਹੁਣ ਕੋਈ ਚੱਕਰ ਨਹੀਂ ਲੱਗਦੀ ਸਭ ਤੋਂ ਵੱਧ ਐਕਸੀਡੈਂਟ ਚੰਡੀਗੜ੍ਹ ਤੋਂ ਬਾਹਰਾਂ ਛੋਟੇ ਜਿਹੇ ਸ਼ਹਿਰਾਂ ਮਾਣੀ ਚੁੰਦੇ ਸੀ ਕਿਉਂਕਿ ਇੱਕਦਮ ਖੁੱਲ੍ਹ ਮਿਲਦੀ ਆ ਕੇ ਸਸਸੀ ਕਹਿੰਦੀ ਆਪਾਂ ਵੀ ਉਹਨਾਂ ਵਾਂਗੂ ਫਿਰ ਲੇਟੈਸਟ ਕੈਮਰੇ ਲਾ ਦਿੰਨੇ ਹੁਣ AI ਨਾਲ ਲਿੰਕਟ ਕੈਮਰੇ ਨੇ 350 352 ਕੈਮਰੇ ਨੇ 17 ਪੁਆਇੰਟ ਅਸੀਂ ਚੁਣੇ ਹੋਏ ਨੇ ਜਿੱਥੋਂ ਜਿੱਥੋਂ ਦੀ ਮੇਨ ਟ੍ਰੈਫਿਕ ਆਉਂਦੀ ਹੈ ਜਾਂ ਜਾਂਦੀ ਹੈ ਤੇ ਹੁਣ ਮੈਂ ਤੂੰ ਤੁਸੀਂ ਤਾਂ ਰੋਜ ਆਲੇ ਤੁਹਾਨੂੰ ਤਾਂ ਪਤਾ ਹੈ ਆਲੇ ਦੋਲੇ ਜਿਹੜੇ ਰਿਸ਼ਤੇਦਾਰ ਨੇ ਉਹਨਾਂ ਨੂੰ ਦੱਸ ਦਿਓ ਕਿ ਹੁਣ ਇਹ ਨਾ ਸੋਚਿਓ ਕਿ ਪੁਲਿਸ ਵਾਲਾ ਨਹੀਂ ਹੈਗਾ ਚੱਲ ਲੰਘੇ ਲਾਈਟ ਹੁਣ ਲਾਈਟ ਹੀ ਪੁਲਿਸ ਵਾਲੀ ਹੈ ਹੁਣ ਉਹ ਤੁਹਾਡੇ ਘਰੇ ਆਊਗਾ ਚਲਾਨ ਕਰੇ ਆਊਗਾ ਫਿਰ ਨਾ ਕਿਹੋ ਜਰਾ ਆ ਕਦੋਂ ਕਲੰਗੇ ਸੀਗੇ ਨਾਲ ਫੋਟੋ ਵੀ ਆਊਗੀ ਇਹ ਵੀ ਦੇਖ ਲਿਓ ਥੋੜਾ ਜਿਹਾ ਕਿ 프ਰਿੰਟ ਸੀਟ ਦੀ ਫੋਟੋ ਆਊਗੀ ਤੇ ਉਹ ਫੋਟੋ ਨਾਲ ਵੀ ਪਤਾ ਨਹੀਂ ਕੋਈ ਸੈਪਸੋ ਵੀ ਪੈ ਸਕਦੇ ਨੇ ਕਰੇ ਇਹ ਵੀ ਦੇਖ ਲਿਓ ਅਮਰੀਕਾ 'ਚ ਬਹੁਤ ਸਾਰਾ ਹੋਇਆ ਹੈ ਕੰਮ ਇਹ ਕਿ ਨਾਲ ਫੋਟੋ ਆ ਜਾਂਦੀ ਸੀ ਕਰੇ ਲੜਾਈ ਹੋ ਜਾਂਦੀ ਸੀ ਫਿਰ ਸੋ ਫੋਟੋ ਵੀ ਨਾਲ ਹੀ ਆਊਗੀ ਸੋ ਕਿਰਪਾ ਕਰਕੇ ਆਪਣੀ ਜ਼ਿੰਦਗੀ ਨੂੰ ਪਿਆਰ ਕਰੋ ਅਸੀਂ ਇਹ ਕੋਈ ਚਲਾਨ ਕੱਟਣ ਵਾਸਤੇ ਜਾਂ ਰੈਵਨਿਊ ਵਾਸਤੇ ਨਹੀਂ ਬਣਾਈਏ ਜਿਹੜੀ ਸਿਸਟਮ ਅੱਜ ਚਾਲੂ ਕੀਤਾ ਹੈ ਕਿ ਤੁਹਾਡੀ ਜ਼ਿੰਦਗੀ ਬਚਾਉਣ ਵਾਸਤੇ ਬਣਾਈ ਹੈ ਪਹਿਲਾਂ ਐਸਐਸਆਰ ਬਣਾਈ ਦੇਖੋ ਸੜਕ ਸੁਰੱਖਿਆ ਫੋਰਸ ਤੁਸੀਂ ਦੇਖਿਆ ਹੁਣਾਂ ਸੜਕਾਂ ਤੇ ਗੱਡੀਆਂ ਕੜੀਆਂ 48.10% 1 ਸਾਲ ਹੋ ਗਿਆ ਉਹਨਾਂ ਨੂੰ ਇੱਕ ਸਾਲ ਚੜ੍ਹਤਾ ਈ 1.10% ਮੌਤਾਂ ਘਟ ਗਈਆਂ ਜੀ ਪੰਜਾਬ ਦੀਆਂ ਸੜਕਾਂ ਤੇ ਸਭ ਤੋਂ ਵੱਧ ਸੀਗੇ ਬਾਜ਼ਾਰ ਦੇਸ਼ ਦੇ ਵਿੱਚੋਂ 5000 ਤੋਂ ਉੱਪਰ ਇਸ ਵਾਰ 2000 ਤੋਂ ਉੱਪਰ ਮੌਤਾਂ ਘੱਟ ਨਹੀਂ ਪਿਛਲੀ ਵਾਰ ਨਾਲੋਂ ਸੜਕਾਂ ਵਧੀਆ ਨੇ ਗੱਡੀਆਂ ਪੰਜਾਬੀਆਂ ਕੋਲੇ ਸੁੱਖ ਨਾਲ ਵਡੀਆਂ ਨੇ ਪਰ ਆਪਾਂ ਪ੍ਰਵਾਹ ਨਹੀਂ ਕਰਦੇ ਨਾ ਕੁਝ ਨਹੀਂ ਹੁੰਦਾ ਚੱਕ ਦੇ ਹਨਾ ਸੋ ਬਾਦ ਫਿਰ ਜ਼ਿੰਦਗੀ ਦੁਬਾਰਾ ਨਹੀਂ ਮਿਲਦੀ ਇਹਨੂੰ ਫਿਰ ਆਪਾਂ ਕਹਿੰਦੇ ਸਾਂ ਐਂ ਲਿਖੀ ਸੀ ਐਂ ਨਹੀਂ ਲਿਖੀ ਸੀ ਜੀ ਇਹ ਤਾਂ ਫਿਰ ਆਪ ਹੀ ਲਿਖੀ ਸੀ ਤੁਸੀਂ